ਉਧਰ ਆ ਜੀ, ਮੀਟਿੰਗ ਹੋਈ ਜਾਂਦੀ ਆ ਡੀ ਸਾਹਿਬ ਨਾਲ, ਉਹਦੇ 'ਚ ਗੱਲਬਾਤ ਚੱਲੀ ਜਾਂਦੀ ਆ ਜੀ।
ਇੱਥੇ ਬਹਿ ਜਾ ਮੇਰਾ।
ਗੱਲ ਸੁਣੀ ਓਏ, ਤੂੰ ਇਹਨੂੰ ਟਰੈਕਟਰ ਨੂੰ ਕੱਢ ਕੇ ਉਧਰੋਂ ਇੱਧਰ ਲਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਜੋ ਆਪ ਵੇਖ ਰਹੇ ਜੇ, ਇਹ ਕੋਈ ਦਰਿਆ, ਛੱਪੜ, ਸਮੁੰਦਰ ਜਾਂ ਕੋਈ ਝੀਲ ਨਹੀਂ। ਇਹ ਇਸ ਵਾਰ ਹੜ੍ਹਾਂ ਦੀ ਮਾਰ ਨਾਲ ਜੋ ਅਜੇ ਵੀ ਖੇਤਾਂ ਦੇ ਵਿੱਚ ਪਾਣੀ ਖੜੋਤਾ ਵਾ, ਉਹ ਤੁਸੀਂ ਵੇਖ ਰਹੇ ਜੇ। ਇਹਦੇ ਤੇ ਸਿਸਟਮ ਦਾ ਧਿਆਨ ਜ਼ਰੂਰ ਹੋਣਾ ਚਾਹੀਦਾ ਵਾ। ਅੱਜ ਸਰਕਾਰੀ ਤੰਤਰ ਸੈਟਲਾਈਟ ਜਿਹੜਾ ਵਾ, ਉਹ ਲਗਾਤਾਰ ਪਰਾਲੀ ਦਾ ਧੂੰਆਂ ਵਿਖਾ ਰਿਹਾ ਤੇ ਪਰਚੇ ਹੋ ਰਹੇ ਆ, ਡਰਾਇਆ ਜਾ ਰਿਹਾ ਵਾ, ਸਾਰਾ ਹੀ ਪ੍ਰਸ਼ਾਸਨ ਲੱਗਾ ਹੋਇਆ ਵਾ। ਪਰ ਆਹ ਜੋ ਸਮੁੰਦਰ ਬਣਿਆ ਪਿਆ ਵਾ, ਆਹ ਵੇਖੋ ਪ੍ਰਵਾਸੀ ਪੰਛੀ ਕਿਵੇਂ ਉਹਨਾਂ ਨੇ ਆਣ ਕੇ ਆਪਦਾ ਰੈਣ ਬਸੇਰਾ ਇਹਦੇ ਵਿੱਚ ਬਣਾ ਲਿਆ ਵਾ। ਇਹ ਜ਼ਮੀਨ ਵਾ ਔਰ ਬਹੁਤ ਉਪਜਾਊ ਧਰਤੀ ਆ। ਅੱਜ ਤਰੀਕ ਹੋ ਗਈ ਆ 23 ਅਕਤੂਬਰ 2025, ਦਿਨ ਵੀਰਵਾਰ। ਤੇ ਆਹ ਸਾਹਮਣੇ ਜਿਹੜਾ ਨਗਰ ਵਾ, ਇਹ ਬੰਡਾਲਾ ਵਾ। ਸੋ ਇਹ ਬੰਡਾਲੇ ਦੀ ਸੈਂਕੜੇ ਏਕੜ ਜ਼ਮੀਨ ਅਜੇ ਵੀ ਆਹ ਪਾਣੀ ਜਿਹੜਾ ਪਿਆ ਤੇ ਪ੍ਰਵਾਸੀ ਪੰਛੀਆਂ ਨੇ ਆਪਣਾ ਘਰ ਬਣਾਇਆ ਪਿਆ ਵਾ। ਇਹਦੇ ਤੇ ਤੁਹਾਨੂੰ ਦੱਸਣਾ ਚਾਹੁੰਦੇ ਆ ਵੀ ਜੇ ਸੈਟੇਲਾਈਟ ਧੂੰਆਂ ਵਿਖਾ ਰਿਹਾ ਵਾ ਪਰਾਲੀ ਦਾ, ਤੇ ਸੈਟੇਲਾਈਟ ਆਹ ਵੀ ਚੀਜ਼ ਵਿਖਾਵੇ। ਜੇ ਸਰਕਾਰਾਂ ਚਾਹੁਣ ਤੇ ਆਹ ਜਿਹੜੇ ਕਿਸਾਨ ਜਿਨ੍ਹਾਂ ਦਾ ਝੋਨਾ ਤਾਂ ਮਰ ਗਿਆ, ਫਸਲ ਬਰਬਾਦ ਹੋ ਗਈ, ਇਹਨਾਂ ਦੀ ਕਣਕ ਵੀ ਨਹੀਂ ਬੀਜੀ ਜਾਣੀ। ਜੇ ਸਰਕਾਰ ਚਾਹਵੇ ਤੇ ਕੋਈ ਸਿਸਟਮ ਵਰਤ ਕੇ ਇਸ ਪਾਣੀ ਨੂੰ ਕੱਢਿਆ ਜਾ ਸਕਦਾ, ਇਸ ਪਾਣੀ ਨੂੰ ਕੱਢ ਕੇ ਪੈਲੀ ਜਿਹੜੀ ਆ ਉਹਨਾਂ ਦੇ ਵਾਹੀ ਯੋਗ ਕੀਤੀ ਜਾ ਸਕਦੀ ਆ, ਪਰ ਇੱਥੇ ਸਰਕਾਰ ਨੇ ਨਹੀਂ ਕੰਮ ਕਰਨਾ। ਕਾਰਨ ਵਾ ਇਹਦਾ ਵੀ, ਕਿਉਂਕਿ ਪਰਾਲੀ ਜਿਹੜੀ ਆ ਉਹ ਇਹੋ ਜਿਹੀ ਚੀਜ਼ ਵਾ ਜਿਹਦੇ ਨਾਲ ਸਰਕਾਰ ਨੂੰ ਬਹੁਤ ਮੁਨਾਫਾ ਹੁੰਦਾ ਤੇ ਪੈਲੀਆਂ ਬੰਜਰ ਹੁੰਦੀਆਂ ਵਾ। ਜੇ ਪਰਾਲੀ ਚੁੱਕੀ ਜਾਊਗੀ ਲਗਾਤਾਰ ਸਾਲ, 2 ਸਾਲ, 4 ਸਾਲ, ਤੇ ਪੈਲੀ ਉਹ ਬੰਜਰ ਹੋਣੀ ਹੋਣੀ, ਉਹ ਬੰਜਰ ਹੋਣ ਵੇਲੇ ਜਾਣੀ ਜਾਣੀ ਆ। ਕਿਉਂਕਿ ਜੇ ਪਰਾਲੀ ਵਿੱਚ ਵਗਦੀ ਆ ਤੇ 100% ਉਹਦਾ ਜਿਹੜਾ ਫਾਇਦਾ ਮਿਲਦਾ ਵਾ। ਜੇ ਉਹਨੂੰ ਸਾੜਿਆ ਜਾਂਦਾ ਵਾ, ਅੱਗ ਲਾਈ ਜਾਂਦੀ ਆ, ਤੇ ਫਿਰ ਵੀ 70-80% ਉਹਦੇ ਮਾਦਾ ਜਿਹੜਾ ਵਾ ਉਹ ਜ਼ਮੀਨ ਦੇ ਕੰਮ ਆਉਂਦਾ ਵਾ, ਇੰਨੀ ਕੁ ਪਰਸੈਂਟੇਜ ਰਹਿ ਜਾਂਦੀ ਆ। ਪਰ ਜੇ ਉਹਨੂੰ 100% ਚੁੱਕ ਲਈ ਉਹ ਬੇਲਰ ਬੰਨ੍ਹ ਕੇ, ਉਹਦੇ 'ਚ ਸਰਕਾਰਾਂ ਨੂੰ, ਸਿਸਟਮ ਨੂੰ ਫਾਇਦਾ ਹੋਣਾ ਵਾ, ਕਿਉਂਕਿ ਉਹਨਾਂ ਨੇ ਵੀ ਪਰਾਲੀ ਜਾ ਕੇ ਫੂਕਣੀ ਆ, ਗਾਲਣੀ ਆ, ਉਹ ਤੋਂ ਹੀ ਗੱਤਾ ਤਿਆਰ ਹੋਣਾ। ਉਹ ਸਾਰਾ ਕੁਝ ਜਦੋਂ ਤਿਆਰ ਹੁੰਦਾ ਵਾ ਤੇ ਉਹਦੇ ਤੇ ਉਹ ਫਾਇਦਾ ਚੁੱਕਦੇ ਆ।
ਲਗਾਤਾਰ ਮੁਨਾਫੇਖੋਰ ਧੰਦਾ, ਕਿਉਂਕਿ ਗੱਤਾ ਵਗੈਰਾ ਬਣ ਕੇ ਜਿਹੜਾ ਉਹ 4500 ਨੂੰ ਕੁਇੰਟਲ, ਮਤਲਬ ਝੋਨੇ ਨਾਲੋਂ ਵੀ ਡਬਲ ਰੇਟ ਦੇ ਉੱਤੇ ਪਰਾਲੀ ਚੱਲ ਜਾਂਦੀ ਆ। ਹੁਣ ਐਸ ਕਰਕੇ ਪਰਾਲੀ ਨੂੰ ਜਿਹੜਾ ਵਾ ਲੋਕ ਸੰਭਾਲਣ, ਉਹ ਚੁੱਕ ਕੇ ਜਿਹੜੀ ਆ ਸਰਕਾਰ ਨੂੰ ਦੇਣ, ਮੁਫਤੋ ਮੁਫਤੀ ਚੁਕਾਉਣ, ਇਹ ਸਰਕਾਰਾਂ ਨੂੰ ਚੀਜ਼ ਵਾਰਾ ਖਾਂਦੀ ਆ। ਤੇ ਜਿਹੜਾ ਪਾਣੀ ਆ, ਇਹ ਪਾਣੀ ਵੀ ਸਰਕਾਰਾਂ ਨੂੰ ਵਾਰਾ ਖਾਂਦਾ ਵਾ, ਕਿਉਂਕਿ ਜੇ ਉਹ ਜਿਹੜੇ ਡੈਮ ਵੱਡੇ ਵੱਡੇ ਬਣਾਏ ਆ, ਪਾਣੀ ਵਾਲੇ ਬੰਬ, ਉਹਨਾਂ ਦਾ ਪਾਣੀ ਬੰਨ੍ਹ ਕੇ ਛੱਡਣਗੇ। ਜਦੋਂ ਇਹਨਾਂ ਪੈਲੀਆਂ ਦੇ ਵਿੱਚ ਪਾਣੀ ਆਇਆ, ਇਹ ਪੈਲੀਆਂ ਸਰਕਾਰ ਨੇ ਧੱਕੇ ਨਾਲ ਸੇਮ ਵਾਲੀਆਂ ਬਣਾਤੀਆਂ, ਤੇ ਫੇਰ ਹੀ ਲੋਕ ਇਸ ਗੱਲ ਤੇ ਆਉਣਗੇ ਵੀ ਯਾਰ ਇਹਦੇ ਨਾਲੋਂ ਤਾਂ ਜ਼ਮੀਨ ਛੱਡ ਹੀ ਦਿਓ, ਜ਼ਮੀਨ ਸਾਨੂੰ ਚਾਹੀਦੀ ਨਹੀਂ। ਸੋ ਇਹ ਦੋਵੇਂ ਚੀਜ਼ਾਂ ਸਰਕਾਰ ਨੂੰ ਵਾਰਾ ਖਾਂਦੀਆਂ ਵਾ। ਸੈਟਲਾਈਟ ਦੀ ਫਿਟਿੰਗ ਜਿਹੜੀ ਉਹ ਪਾਣੀ ਤੇ ਇਸ ਕਰਕੇ ਨਹੀਂ ਕੀਤੀ ਵੀ ਪਾਣੀ ਆਵੇ ਤਦ ਸਰਕਾਰ ਦਾ ਫਾਇਦਾ, ਸਿਸਟਮ ਦਾ ਫਾਇਦਾ, ਕਾਰਪੋਰੇਟਰ ਦਾ ਫਾਇਦਾ। ਪਰਾਲੀ ਤੇ ਐਸ ਕਰਕੇ ਆ ਵੀ ਪਰਾਲੀ ਜੇ ਸੜਦੀ ਆ ਤੇ ਉਹਦੇ ਤੇ ਕਿਸਾਨਾਂ ਤੇ ਪਰਚੇ ਕਰਕੇ ਸਦਮੇ ਸਿਧਾਂਤ ਦੇ ਵਿੱਚ ਪਾ ਕੇ ਉਹਨਾਂ ਨੂੰ ਮਤਲਬ ਮਜਬੂਰ ਕਰਨਾ ਵੀ ਪਰਾਲੀ ਜਿਹੜੀ ਆ ਉਹ ਸਾਨੂੰ ਵੀ ਚੁੱਕ ਕੇ ਦਿਓ, ਇਕੱਠੀ ਕਰਕੇ ਦਿਓ। ਇਹ ਦੋਵੇਂ ਚੀਜ਼ਾਂ ਸਰਕਾਰਾਂ ਨੂੰ ਐਸ ਕਰਕੇ ਵਾਰਾ ਖਾਂਦੀਆਂ ਵਾ। ਸੋ ਇਹਦੇ ਤੇ ਜੇ ਇਮਾਨਦਾਰੀ ਨਾਲ ਕੰਮ ਕਰਨਾ ਹੋਵੇ ਤੇ ਫੇਰ ਸਰਕਾਰ ਕੋਲੇ ਬਹੁਤ ਮੌਕਾ ਵਾ। ਮੌਜੂਦਾ ਸਰਕਾਰ ਉਹ ਭਗਵੰਤ ਸਿੰਘ ਮਾਨ ਦੀ ਆ, ਕੇਂਦਰ ਦੇ ਵਿੱਚ ਮੋਦੀ ਜੀ ਦੀ ਆ, ਸਾਡੇ ਇੱਥੇ ਦੇ ਡੀਸੀ ਆ, ਸਾਡੇ ਇੱਥੇ ਦੇ ਐਸਐਸਪੀ ਆ, ਪੂਰਾ ਪ੍ਰਸ਼ਾਸਨ ਆ, ਡਰੇਨ ਵਿਭਾਗ ਵਾ, ਸਾਰਿਆਂ ਨੂੰ ਕੰਮ ਕਰਕੇ ਆਹ ਜਿਹੜਾ ਬੰਡਾਲੇ ਪਿੰਡ ਦੇ ਚਾਰ ਚੁਫੇਰੇ ਅਜੇ ਤੱਕ ਪਾਣੀ ਪਾਣੀ ਫਿਰ ਰਿਹਾ ਸਮੁੰਦਰ ਦਾ ਰੂਪ ਧਾਰੀ, ਇਹਨੂੰ ਸੁਕਾ ਕੇ ਬਾਹਰ ਕੱਢ ਕੇ ਲੋਕਾਂ ਨੂੰ ਜਿਹੜਾ ਸਮੇਂ ਦੇ ਹਾਣ ਦੇ ਬਣਾਉਣਾ, ਇਹ ਸਮੇਂ ਦੀ ਮੁੱਖ ਲੋੜ ਵਾ। ਸੋ ਇਹਦੇ ਤੇ ਜੇ ਕੰਮ ਕਰਨਾ ਜਾਂ ਕਰਾਉਣਾ ਵਾ ਤੇ ਉਹਦੇ ਵਾਸਤੇ ਏਕਾ ਤੇ ਸੰਘਰਸ਼, ਹਥਿਆਰ ਵੀ ਤੇ ਹੱਲ ਵੀ। ਆਹ ਤੁਸੀਂ ਵੇਖ ਰਹੇ ਜੇ ਵੀ ਪ੍ਰਵਾਸੀ ਪੰਛੀ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਬੈਠੇ ਆ, ਇਹਨਾਂ ਦਾ ਰੈਣ ਬਸੇਰਾ ਜਿਹੜਾ ਏ ਬਣ ਚੁੱਕਾ ਵਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬੀ ਦੀ ਇੱਕ ਬੜੀ ਮਸ਼ਹੂਰ ਕਹਾਵਤ ਹੈ, ਉਹ ਕਹਿੰਦੇ, "ਤਾਏ ਦੀ ਧੀ ਚੱਲੀ ਤੇ ਮੈਂ ਕਿਉਂ ਰਵਾਂ ਕੱਲੀ।" ਇਹ ਜਿਹੜੀ ਕਹਾਵਤ ਇਨ ਬਿਨ ਅੱਜ ਕੱਲ੍ਹ ਢੁੱਕ ਰਹੀ ਹੈ ਮਨਜਿੰਦਰ ਸਿੰਘ ਸਿਰਸਾ ਦੇ ਬਿਆਨਾਂ ਤੇ ਤੇ ਅਰਵਿੰਦ ਕੇਜਰੀਵਾਲ ਦੇ ਬਿਆਨਾਂ ਤੇ। ਇਹ ਦੋਵੇਂ ਹੀ ਦਿੱਲੀ ਦੀ ਸੱਤਾ ਦੇ ਭੁੱਖੇ ਲੋਕ। ਪਹਿਲਾਂ 10 ਸਾਲ, 12 ਸਾਲ ਕੇਜਰੀਵਾਲ ਰੌਲਾ ਪਾਉਂਦਾ ਰਿਹਾ ਕਿ ਦਿੱਲੀ 'ਚ ਜਿੰਨਾ ਵੀ ਪ੍ਰਦੂਸ਼ਣ ਹੋ ਰਿਹਾ ਹੈ, ਉਹ ਪੰਜਾਬ ਦੇ ਕਿਸਾਨ ਪਰਾਲੀ ਸਾੜਦੇ ਆ, ਤਾਂ ਉਹ ਧੂੰਆਂ ਆ ਕੇ ਦਿੱਲੀ 'ਚ ਪ੍ਰਦੂਸ਼ਣ ਕਰ ਰਿਹਾ। ਅੱਜ ਮਨਜਿੰਦਰ ਸਿੰਘ ਸਿਰਸਾ ਵੀ ਬੋਲ ਪਿਆ, ਕਹਿੰਦਾ ਵੀ ਜਿੰਨਾ ਦਿੱਲੀ 'ਚ ਪ੍ਰਦੂਸ਼ਣ ਵਧਿਆ ਹੈ, ਇਹ ਪੰਜਾਬ ਦੇ ਕਿਸਾਨ ਜਿਹੜੇ ਪਰਾਲੀ ਸਾੜ ਰਹੇ ਆ, ਉਹਦੇ ਕਰਕੇ ਹੋ ਰਿਹਾ। ਤੇ ਇਹ ਹੁਣੇ ਇੱਕ ਚੈਨਲ ਤੇ ਗੱਲ ਕਰ ਰਿਹਾ ਸੀ ਮਨਜਿੰਦਰ ਸਿਰਸਾ, ਕਹਿੰਦਾ ਮੈਂ ਐਕਸ ਦੇ ਉੱਤੇ ਵੀਡੀਓ ਪਾਈਆਂ ਹੋਈਆਂ ਨੇ, ਕਿਸਾਨਾਂ ਨੇ ਖੁਦ ਕਿਹਾ ਹੈ ਕਿ ਜਿਹੜੇ ਪੰਜਾਬ ਸਾਨੂੰ ਇੱਥੇ ਜਿਹੜਾ ਮਜਬੂਰ ਕੀਤਾ ਜਾ ਰਿਹਾ ਹੈ ਪਰਾਲੀ ਸਾੜਨ ਵਾਸਤੇ। ਵਾਹ ਜੀ ਵਾਹ, ਕਿਆ ਬੇਸ਼ਰਮੀ ਦੀਆਂ ਹੱਦਾਂ ਟੱਪੇ ਨੇ ਇਹ ਲੀਡਰ ਲੋਕ। ਕਿਆ ਇਹਨਾਂ ਲੋਕਾਂ ਨੇ ਇੱਕ ਸ਼ਰਮ ਲਾਹ ਲਈ ਹੈ ਪੰਜਾਬ ਨੂੰ ਬਦਨਾਮ ਕਰਨ ਵਾਸਤੇ।
ਹੁਣ ਕਹਿੰਦੇ ਕਿ ਇੱਥੇ ਤਾਂ ਪੰਜਾਬ ਸਰਕਾਰ ਧੱਕਾ ਕਰ ਰਹੀ ਹੈ ਕਿਸਾਨਾਂ ਦੇ ਨਾਲ। ਕਿਸੇ ਨੇ ਆਪਦਾ ਘਾਹ ਤੂੜੀ ਮਾੜਾ ਮੋੜ ਸਾੜਨਾ ਹੁੰਦਾ ਸਬਜ਼ੀ ਵਾਸਤੇ, ਉਹਦੇ ਤੇ ਵੀ ਪਰਚਾ ਹੋ ਰਿਹਾ ਹੈ, ਉੱਥੇ ਵੀ police ਪਹੁੰਚ ਰਹੀ ਹੈ, ਉੱਥੇ ਵੀ ਨੋਡਲ ਅਫਸਰ ਲਾਏ ਹੋਏ ਨੇ ਤੇ ਕੋਰਟਾਂ ਦੇ ਵਿੱਚ ਵੀ ਇਹ ਲੋਕ ਸਾਡੇ ਖਿਲਾਫ ਬੋਲਦੇ ਨੇ। ਇੱਕ ਹੁਣ ਆਪਦੇ ਆਪ ਦੀ ਜਾਨ ਨੂੰ ਬਚਾਉਣ ਲਈ ਮਨਜਿੰਦਰ ਸਿਰਸਾ ਵੀ ਕੇਜਰੀਵਾਲ ਤਰ੍ਹਾਂ ਪੰਜਾਬ ਦੇ ਲੋਕਾਂ ਦੇ ਉੱਤੇ ਸਾਰਾ ਭਾਂਡਾ ਪੰਜਾਬ ਦੇ ਕਿਸਾਨਾਂ ਦੇ ਭੰਨ ਰਿਹਾ। ਤੇ ਦੂਜੇ ਪਾਸੇ ਪੰਜਾਬ ਦੇ ਮੰਤਰੀ ਮੁੰਡੀਆ ਸਾਹਿਬ ਵੀ ਇਹ ਗੱਲ ਕਹਿ ਰਹੇ ਹੈ ਕਿ ਪੰਜਾਬ ਦਾ ਧੂੰਆਂ ਤਾਂ ਕਦੇ ਰਾਜਪੁਰਾ ਨਹੀਂ ਟੱਪ ਸਕਦਾ ਤੇ ਦਿੱਲੀ ਕਿਵੇਂ ਪਹੁੰਚ ਗਿਆ। ਕਿੰਨਾ ਚੰਗਾ ਹੁੰਦਾ ਜੇਕਰ ਮੁੰਡੀਆ ਸਾਹਿਬ ਜਦੋਂ ਅਰਵਿੰਦ ਕੇਜਰੀਵਾਲ ਬੋਲਿਆ ਸੀ ਉਦੋਂ ਬੋਲਦੇ, ਉਦੋਂ ਅਰਵਿੰਦ ਕੇਜਰੀਵਾਲ ਨੂੰ ਸਵਾਲ ਕਰਦੇ ਤੇ ਸ਼ਾਇਦ ਜਿਹੜੀ ਅੱਜ ਪੰਜਾਬ ਦੇ ਕਿਸਾਨਾਂ ਤੇ ਮਾਰ ਪੈ ਰਹੀ ਹੈ, ਪੰਜਾਬ ਦੇ ਕਿਸਾਨਾਂ ਨੂੰ ਜਿਹੜਾ ਬਦਨਾਮ ਕੀਤਾ ਜਾ ਰਿਹਾ, ਇਹ ਪੰਜਾਬ ਦੇ ਕਿਸਾਨ ਬਦਨਾਮ ਨਾ ਹੁੰਦੇ। ਅਰਵਿੰਦ ਕੇਜਰੀਵਾਲ ਨੇ ਮੁੱਢ ਬੰਨਿਆ ਇਸ ਗੱਲ ਦਾ ਕਿ ਪੰਜਾਬ ਦੇ ਵਿੱਚੋਂ ਜਿਹੜਾ ਧੂੰਆਂ ਆ ਕੇ ਦਿੱਲੀ 'ਚ ਪ੍ਰਦੂਸ਼ਣ ਵਧਾ ਰਿਹਾ, ਜਦ ਕਿ ਦਿੱਲੀ ਵੜਦੇ ਹੀ ਇਹਨਾਂ ਦੇ ਤਾਂ ਜਿਹੜੇ ਕੂੜੇ ਦੇ ਅੰਬਾਰ ਲੱਗੇ ਨੇ, ਪਤਾ ਨਹੀਂ ਕਿੱਡਾ ਵੱਡਾ ਪ੍ਰਦੂਸ਼ਣ ਫੈਲਾ ਰਹੇ ਨੇ। ਕਿੰਨੀ ਵੱਡੀ ਟਰਾਂਸਪੋਰਟ ਪੂਰੇ ਹਿੰਦੁਸਤਾਨ ਦੀ ਰਾਜਧਾਨੀ ਹੋਣ ਕਰਕੇ ਦਿੱਲੀ 'ਚ ਜਾਂਦੀ ਹੈ। ਕਿੰਨੀਆਂ ਉੱਥੇ ਫੈਕਟਰੀਆਂ, ਇੰਡਸਟਰੀ ਲੱਗੀ ਹੋਈ ਹੈ ਜਿਹਦਾ ਧੂੰਆਂ ਆ ਰਿਹਾ। ਇਹਨਾਂ ਦਿਨਾਂ 'ਚ ਥੋੜੀ ਜੀ ਜਿਹੜੀ ਨਮੀ ਜਿਹੜੀ ਉਹ ਵੱਧ ਜਾਂਦੀ ਹੈ ਹਵਾ ਦੇ ਵਿੱਚ, ਤਾਂ ਸਾਰਾ ਧੂੰਆਂ ਥੱਲੇ ਬਹਿਣਾ ਸ਼ੁਰੂ ਹੋ ਜਾਂਦਾ ਹੈ। ਉਹਦਾ ਇਹਨਾਂ ਸਰਕਾਰਾਂ ਕੋਲ ਕੋਈ ਸਾਰਥਕ ਹੱਲ ਨਹੀਂ ਹੈਗਾ। ਉੱਪਰੋਂ ਦੀਵਾਲੀ ਲੰਘ ਕੇ ਗਈ ਹੈ, ਦੀਵਾਲੀ 'ਤੇ ਪਟਾਕਾ ਬਹੁਤ ਚੱਲਿਆ, ਜਿਹਦਾ ਧੂੰਆਂ ਉਹ ਵੀ ਪ੍ਰਦੂਸ਼ਣ ਹੋ ਜਾਂਦਾ। ਤੇ ਬਦਨਾਮ ਜਿਹੜਾ ਵੇਖੋ ਤੁਸੀਂ, ਸਿਰਫ ਤੋਂ ਸਿਰਫ ਪੰਜਾਬ ਦੇ ਕਿਸਾਨ ਨੂੰ ਕੀਤਾ ਜਾਂਦਾ। ਉਹ ਪੰਜਾਬ ਦੇ ਕਿਸਾਨ ਨੂੰ ਕਦੇ ਹਰਿਆਣੇ ਵਾਲਿਆਂ ਦਾ ਕਿਹਾ ਨਹੀਂ, ਕਦੇ ਰਾਜਸਥਾਨ ਵਾਲਿਆਂ ਦਾ ਕਿਹਾ ਨਹੀਂ, ਕਦੇ ਹਿਮਾਚਲ ਵਾਲਿਆਂ ਦਾ ਕਿਹਾ ਨਹੀਂ, ਕਦੇ ਚੰਡੀਗੜ੍ਹ ਵਾਲੇ ਪਰਾਂ ਕਿਸੇ ਨੇ ਕਿਹਾ ਨਹੀਂ, ਕਦੇ ਇੱਧਰ ਲਹਿੰਦੇ ਪੰਜਾਬ ਵਾਲਿਆਂ ਦਾ ਕਿਹਾ ਨਹੀਂ ਕਿ ਸਾਡਾ ਤੁਸੀਂ ਧੂੰਆਂ ਭੇਜਦੇ ਜੀ। ਪਤਾ ਨਹੀਂ ਇਹ ਲੀਡਰ ਲੋਕ ਜਿਹੜੇ ਦਿੱਲੀ ਬੈਠੇ 500 ਕਿਲੋਮੀਟਰ ਦੂਰ ਨੇ ਪੰਜਾਬ ਤੋਂ, ਇੱਧਰੋਂ ਮੈਂ ਫਿਰੋਜ਼ਪੁਰ ਦੇ ਜ਼ਿਲ੍ਹੇ 'ਚ ਬੈਠਾ, ਇੱਥੋਂ ਇੰਨੀ ਦੂਰ ਸਾਡੇ ਫਿਰੋਜ਼ਪੁਰ ਦਾ ਧੂੰਆਂ ਕਿਵੇਂ ਪਹੁੰਚ ਜਾਂਦਾ? ਇਹ ਬੜੀ ਸ਼ਰਮਨਾਕ ਗੱਲ ਹੈ। ਮਨਜਿੰਦਰ ਸਿੰਘ ਸਿਰਸਾ ਨੂੰ ਵੀ ਇਹ ਸਪਸ਼ਟ ਕਰਨਾ ਚਾਹੀਦਾ। ਤੇ ਕਿੰਨਾ ਚੰਗਾ ਹੋਵੇ ਜੇਕਰ ਜਿਹੜੇ ਕਿਸਾਨਾਂ ਦੀ ਉਹ ਕਹਿੰਦੇ ਵੀਡੀਓ ਆਈਆਂ ਨੇ, ਉਹਨਾਂ ਕਿਸਾਨਾਂ ਨੂੰ ਨਾਲ ਲੈ ਕੇ ਸੁਪਰੀਮ ਕੋਰਟ 'ਚ ਪੇਸ਼ ਕੀਤਾ ਜਾਵੇ, ਉਹਨਾਂ ਕਿਸਾਨਾਂ ਨੂੰ ਨਾਲ ਲੈ ਕੇ ਗ੍ਰੀਨ ਟ੍ਰਿਬਿਊਨਲ ਤੇ ਪੇਸ਼ ਕੀਤਾ ਜਾਵੇ ਕਿ ਸਾਨੂੰ ਤਾਂ ਸਰਕਾਰ ਜਿਹੜੀ ਹੈ ਜੀ ਉਹ parali ਸਾੜਨ ਲਈ ਮਜਬੂਰ ਕਰ ਰਹੀ ਹੈ ਤੇ ਕਿਸਾਨਾਂ ਸਾਡੇ ਪੰਜਾਬ ਦਾ ਭਲਾ ਹੋ ਜੀ। ਓਏ ਆਹ ਵੇਖੋ ਭਰਾਵੋ, ਅਰਵਿੰਦ ਕੇਜਰੀਵਾਲ ਨੂੰ ਇੰਨਾ ਉਹਨੇ ਪੰਜਾਬ ਨੂੰ ਬਦਨਾਮ ਕਰ ਲਿਆ, ਪਰ ਪਤਾ ਨਹੀਂ ਕਿਹੜੇ ਉਹ ਸਾਡੇ ਲੋਕ ਨੇ ਜਿਹੜੇ ਅਜੇ ਵੀ ਝੰਡੇ ਚੁੱਕੀ ਫਿਰਦੇ ਨੇ। ਉਸੇ ਪੁਆੜੇ ਦੀ ਜਿਹੜੀ ਜੜ ਹੈ, ਉਹ ਅਰਵਿੰਦ ਕੇਜਰੀਵਾਲ ਤੋਂ ਜੜ ਤੋਂ ਫੁੱਟਿਆ ਰੁੱਖ ਅੱਜ ਮਨਜਿੰਦਰ ਸਿਰਸਾ ਵੀ ਬੈਠ ਕੇ ਪੰਜਾਬ ਦੇ ਲੋਕਾਂ ਨੂੰ ਬਦਨਾਮ ਕਰ ਰਿਹਾ, ਪੰਜਾਬ ਦੇ ਕਿਸਾਨਾਂ ਨੂੰ ਬਦਨਾਮ ਕਰ ਰਿਹਾ। ਹਾਲਾਂਕਿ ਦਿੱਲੀ ਦਾ ਪ੍ਰਦੂਸ਼ਣ ਇਹਨਾਂ ਆਪ ਦੇ ਕੋਲੋਂ ਨਹੀਂ ਸੰਭਾਲਿਆ ਜਾ ਰਿਹਾ, ਕਿਉਂਕਿ ਉੱਥੇ ਪ੍ਰਦੂਸ਼ਣ ਬਹੁਤ ਜ਼ਿਆਦਾ ਟਰਾਂਸਪੋਰਟ ਦਾ ਹੈ, ਇੰਡਸਟਰੀ ਦਾ ਪ੍ਰਦੂਸ਼ਣ ਬਹੁਤ ਜ਼ਿਆਦਾ ਹੈ, ਇਹਨਾਂ ਦੇ ਕੂੜੇ ਕਰਕਟ ਦਾ ਪ੍ਰਦੂਸ਼ਣ ਆਪਦਾ ਹੀ ਬਹੁਤ ਜ਼ਿਆਦਾ ਹੈ ਤੇ ਪੰਜਾਬ ਦੇ ਕਿਸਾਨੀ ਨੂੰ ਬਿਨਾਂ ਗੱਲ ਤੋਂ ਹੀ ਬਦਨਾਮ ਕਰ ਰਹੇ ਨੇ। ਜਦ ਕਿ ਹਰਿਆਣਾ ਨੇੜੇ ਲੱਗਦਾ, ਹਰਿਆਣੇ ਦਾ ਨਾਂ ਤੱਕ ਨਹੀਂ ਲੈਂਦੇ, ਹਰਿਆਣੇ ਦਾ ਜ਼ਿਕਰ ਤੱਕ ਨਹੀਂ ਕਿਤੇ ਕਰਦੇ, ਉਹ ਦਿੱਲੀ ਦੇ ਬਿਲਕੁਲ ਨੇੜੇ ਹੈ। ਸਿਰਫ ਸਿਰਫ ਟਾਰਗੇਟ ਪੰਜਾਬ ਦਾ ਕਿਸਾਨ ਹੋ ਰਿਹਾ। ਇਹ ਗੱਲ ਸਾਡੇ ਪੰਜਾਬ ਦੇ ਕਿਸਾਨਾਂ ਨੂੰ ਸੋਚਣੀ ਪਏਗੀ, ਇਹ ਗੱਲ ਸਾਡੇ ਪੰਜਾਬ ਦੇ ਲੋਕਾਂ ਨੂੰ ਵੀ ਸੋਚਣੀ ਪਏਗੀ ਕਿ ਇਹ ਜਿਹੜੇ ਦਿੱਲੀ ਦੇ ਲੋਕ ਬੈਠੇ ਨੇ, ਇਹ ਸਾਨੂੰ ਪੰਜਾਬ ਨੂੰ ਹੀ ਇਕੱਲਾ ਟਾਰਗੇਟ ਕਿਉਂ ਕਰ ਰਹੇ ਨੇ? ਸ਼ਰਮ ਆਉਣੀ ਚਾਹੀਦੀ ਹੈ। ਮੈਂ ਗੱਲ ਕਹਿਣੀ ਚਾਹੁੰਦਾ ਕਿ ਅੱਜ ਅਰਵਿੰਦ ਕੇਜਰੀਵਾਲ ਨੂੰ ਮਾਫੀ ਮੰਗਣੀ ਚਾਹੀਦੀ ਹੈ। ਮਨਜਿੰਦਰ ਸਿਰਸਾ ਤੇ ਸਵਾਲ ਖੜੇ ਕਰਨ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੀ ਇਸ ਗੱਲ ਦੀ ਮਾਫੀ ਮੰਗੇ ਕਿ ਜਿੰਨੀ ਇਹ ਜੜ, ਜਿੰਨਾ ਇਹ ਪ੍ਰਦੂਸ਼ਣ ਵਾਲੀ ਗੱਲ ਪੰਜਾਬ ਦੇ ਸਿਰ ਭਾਂਡਾ ਭੰਨਿਆ, ਉਹ ਸਾਡੇ ਆਗੂ ਨੇ ਭੰਨਿਆ ਸੀ, ਇਸ ਕਰਕੇ ਅਸੀਂ ਮਾਫੀ ਮੰਗਦੇ ਆ। ਤੇ ਦੂਜੇ ਬੰਨੇ ਪੰਜਾਬ ਭਾਜਪਾ ਦੇ ਕੁਝ ਆਗੂ ਜਿਹੜੇ ਮਨਜਿੰਦਰ ਸਿਰਸਾ ਦੇ ਖਿਲਾਫ ਬੋਲੇ, ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ। ਉਹ ਕਹਿੰਦੇ, ਮਨਜਿੰਦਰ ਸਿਰਸਾ ਜੀ, ਤੁਸੀਂ ਗਲਤ ਬਿਆਨ ਦੇ ਰਹੇ ਜੇ, ਪੰਜਾਬ ਦੇ ਵਿੱਚ ਇਹੋ ਜਿਹਾ ਕੋਈ ਹਾਲਾਤ ਨਹੀਂ ਹੈਗਾ। ਉਹਨਾਂ ਆਗੂਆਂ ਦਾ ਧੰਨਵਾਦ ਵੀ ਜਿਹੜੇ ਨਹੀਂ ਬੋਲੇ। ਉਹ ਸਵਾਲ ਖੜਾ ਕਰੋ ਮਨਜਿੰਦਰ ਸਿਰਸਾ ਨੂੰ ਕਿ ਉਹ ਵੀ ਪੰਜਾਬ ਦੇ ਲੋਕਾਂ ਤੋਂ ਮਾਫੀ ਮੰਗੇ। ਧੰਨਵਾਦ।